ਕੋਈ ਬਰਗੇਡੀਅਰ ਰੈਂਕ ਦਾ ਬੰਦਾ ਹੈ, ਧਿਆਨ ਦੇਣਾ, ਛੋਟੀ ਜਿਹੀ ਉਦਾਹਰਨ, ਵੱਡਾ ਮੈਸੇਜ। ਹੁਣ ਇੱਕ ਨਵਾਂ ਭਰਤੀ ਹੋਇਆ ਸਿਪਾਹੀ ਸੁਣੇਗਾ ਤੇ ਜ਼ਰੂਰ, ਪਰ ਉਹਨੂੰ ਪੂਰਨ ਤੌਰ ਤੇ ਜਾਣ ਨਹੀਂ ਸਕਦਾ ਜਦੋਂ ਤੱਕ ਉਹ ਕਰਨਲ, ਬ੍ਰਿਗੇਡੀਅਰ, ਸੂਬੇਦਾਰ ਜਾਂ ਕੋਈ ਦੂਜੇ ਰੈਂਕ ਦੇ ਬਰਾਬਰ ਮਿਹਨਤ ਕਰਕੇ ਨਹੀਂ ਪਹੁੰਚਦਾ। ਫਿਰ ਉਹਨੂੰ ਪਤਾ ਲੱਗਦਾ ਇਹ ਇੱਥੇ ਪਹੁੰਚਿਆ ਕਿਵੇਂ, ਇਹਦੇ ਵਿੱਚ ਗੁਣ ਆਇਆ ਕਿਵੇਂ। ਮੈਂ ਨਹੀਂ ਕਹਿੰਦਾ, ਪੰਜਵੇਂ ਪਾਤਸ਼ਾਹ ਜੀ ਕਹਿੰਦੇ ਨੇ, ਬ੍ਰਹਮ ਗਿਆਨ ਜੇ ਕਿਸੇ ਕੋਲ ਹੈ, ਉਹਨੂੰ ਕੋਈ ਜਾਣ ਹੀ ਨਹੀਂ ਸਕਦਾ। ਕੌਣ ਜਾਣੇਗਾ ਬ੍ਰਹਮ ਗਿਆਨੀ ਕੀ ਗਤ? ਬ੍ਰਹਮ ਗਿਆਨੀ ਜਾਣੈ। ਮਾਸਟਰ ਨੂੰ ਜਦੋਂ ਮਾਸਟਰ ਮਿਲਦਾ, ਬੜੀਆਂ ਵਧੀਆ ਗੱਲਾਂ ਕਰਦੇ ਨੇ। ਫੌਜੀ ਨੂੰ ਜਦੋਂ ਫੌਜੀ ਮਿਲਦਾ, ਬੜੀਆਂ ਸੋਹਣੀਆਂ ਗੱਲਾਂ ਕਰਦੇ ਨੇ। ਕਿਸਾਨ ਨੂੰ ਜਦੋਂ ਕਿਸਾਨ ਮਿਲਦਾ, ਬੜੀਆਂ ਸੋਹਣੀਆਂ ਗੱਲਾਂ ਕਰਦੇ ਨੇ। ਠੀਕ ਹੈ, ਉਹਨਾਂ ਦਾ ਲੈਵਲ ਬਰਾਬਰ ਦਾ। ਜੇ ਕੋਈ ਡੰਗਰਾਂ ਦਾ ਵਪਾਰੀ ਇੱਕ ਦੂਜੇ ਨੂੰ ਮਿਲੇ, ਉਹ ਆਪਸੀ ਬਹੁਤ ਵਧੀਆ ਤਾਲਮੇਲ ਹੁੰਦਾ, ਉੱਦਾਂ ਦੀਆਂ ਗੱਲਾਂ ਕਰਦੇ ਨੇ। ਲੈਵਲ। ਤੇ ਜੇ ਅਸੀਂ ਲੈਵਲ ਨੂੰ ਉੱਚਾ ਚੁੱਕਣਾ, ਹੁਣੇ ਪੜ੍ਹਿਆ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਜੇ ਜਿਸਨੇ ਸੱਚ ਨੂੰ ਜਾਣਨਾ, ਜਿਹਨੇ ਸੱਚ ਨੂੰ ਪਹਿਚਾਨਣਾ, ਤੇ ਮਹਾਰਾਜ ਜੀ ਕਹਿੰਦੇ ਉਹਦੇ ਅੰਦਰ ਸੱਚ ਪ੍ਰਗਟ ਹੋਣਾ ਚਾਹੀਦਾ। ਵੀ ਸੱਚ ਕਿੱਥੋਂ ਪ੍ਰਗਟ ਹੋਣਾ? ਵੀ ਸੱਚ ਨੂੰ ਸੁਣੋ, ਸੁਣਤੇ ਪੁਨੀਤ, ਕਹਤੇ।